ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ, ਜਿਨੇ ਸਾਨੂੰ ਬਲ ਦਿੱਤਾ ਹੈ, ਸਾਡੇ ਸੰਤਾਂ ਨੂੰ ਬਲ ਦਿੱਤਾ ਹੈ ਕਿ ਅਸੀਂ ਸੰਗਤ ਦੀ, ਲੋਕਾਂ ਦੀ ਸੇਵਾ ਕਰ ਸਕੀਏ। ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਅੱਜ ਖੋਜੇਵਾਲ ਚਰਚ ਤੋਂ ਟੀਮ ਆਈ ਆ ਤੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਸੰਤਾਂ ਨੇ ਲੰਗਰ ਪਕਾ ਕੇ ਭੇਜਿਆ ਵਾ ਇੱਥੇ ਕਿ ਲੋਕਾਂ ਨੂੰ ਦੇ ਸਕੀਏ। ਲੋਕ ਬਹੁਤ ਹੀ ਵਿਚਾਰੇ ਇੱਥੇ ਨਾ ਮਤਲਬ ਗਰੀਬੀ ਦੀ ਹਾਲਾਤ ਵਿੱਚ ਰਹਿੰਦੇ ਨੇ ਡੇਰਾ ਬਾਬਾ ਨਾਨਕ 'ਚ। ਸਾਰੀ ਟੀਮ ਨੇ ਦੇਖਿਆ ਵਾ ਕਿਦਾਂ ਦੇ ਹਾਲਾਤ ਨੇ, ਥੱਲੇ ਗੋਡੇ ਗੋਡੇ ਪਾਣੀ ਹਾਲੇ ਤੱਕ ਵੀ। ਤੇ ਲੋਕਾਂ ਨੂੰ ਜਦੋਂ ਲੰਗਰ ਵਰਤਾਇਆ ਵਾ, ਕਾਫੀ ਜ਼ਿਆਦਾ ਲੰਗਰ ਸੀ ਜਿਹੜਾ ਸਾਡਾ ਦੋ ਪਿੰਡਾਂ ਦੇ ਵਿੱਚ ਹੀ ਖਤਮ ਹੋ ਗਿਆ ਵਾ। ਸਾਰਿਆਂ ਨੂੰ ਓਪਨ ਡੋਰ ਚਰਚ ਦਾ, ਖੋਜੇਵਾਲ ਸਾਹਿਬ ਦਾ ਧੰਨਵਾਦ ਕਰਦੇ ਆ, ਧੰਨਵਾਦ ਕਰਦੇ ਆ ਜਿੰਦੇ ਪਰਮੇਸ਼ਵਰ ਦਾ, ਜਿਨੇ ਸਾਨੂੰ ਸ਼ਕਤੀ ਦਿੱਤੀ ਹੈ, ਬਲ ਦਿੱਤਾ ਹੈ, ਤੰਦਰੁਸਤ ਰੱਖਿਆ ਹੈ ਕਿ ਅਸੀਂ ਆਪਣੇ ਸਮਾਜ 'ਚ ਆਪਣੇ ਲੋਕਾਂ ਦੀ ਸੇਵਾ ਕਰ ਸਕੀਏ।
ਹਾਂ, ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੇ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ।
ਇਹ ਜਿੰਨੀ ਵੀ ਟੀਮ ਤੁਸੀਂ ਦੇਖ ਰਹੇ ਹੋ, ਇਹ ਆ ਰਹੀ ਹੈ ਜੀ ਓਪਨ ਡੋਰ ਚਰਚ ਖੋਜੇਵਾਲ ਤੋਂ। ਸੋ ਪ੍ਰਭੂ ਦੇ ਦਾਸ ਪਾਸਟਰ ਹੈਪੀ ਦਿਓਲ ਦਾ ਆਪਾਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਦੂਰ ਤੋਂ ਇੱਥੇ ਡੇਰਾ ਬਾਬਾ ਨਾਨਕ ਆਪਣੇ ਲੋਕਾਂ ਨੂੰ ਭੇਜਿਆ ਕਿ ਰਾਸ਼ਨ ਲੈ ਕੇ ਜਾਣ ਔਰ ਵੱਖ ਵੱਖ ਚੀਜ਼ਾਂ ਲੈ ਕੇ ਅੱਜ ਲੋਕ ਆਏ ਆ। ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਬਰਕਤ ਦੇਵੇ।
ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਰੱਬ ਨੇ ਸੁਖਾਲੇ ਕਰਤੇ। ਜਿਨੀ ਹੱਥੀਂ ਮੰਗੀਆਂ ਦੁਆਵਾਂ, ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਵਾਲੇ ਕਰਤੇ। ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ।
ਉਹ ਕਦੀ ਦੁੱਖਾਂ ਤਕਲੀਫਾਂ ਕੋਲੋਂ ਹਰੇ ਨਾ, ਅਸੀਂ ਕੰਡਿਆਂ ਦੇ ਰਸਤੇ ਤੋਂ ਡਰੇ ਨਾ। ਖਾਲੀ ਖੂਨ ਚੋਂ ਦਲੇਰੀਆਂ ਨਹੀਂ ਕੀਤੀਆਂ, ਖੂਨ ਚੋਂ ਦਲੇਰੀਆਂ ਨਹੀਂ ਕੀਤੀਆਂ, ਭਾਵੇਂ ਭਰੀ ਆ ਮੁਸੀਬਤਾਂ ਦੇ ਨਾਲ ਜ਼ਿੰਦਗੀ। ਹੱਥ ਖੜਾ ਕਰਕੇ ਜਵਾਬ ਦਿੰਨੇ ਆ, ਜਿਹੜੇ ਜਿਹੜੇ ਪਾਉਂਦੀ ਐ ਸਵਾਲ ਜ਼ਿੰਦਗੀ। ਹੱਥ ਖੜਾ ਕਰਕੇ ਜਵਾਬ ਦਿੰਨੇ ਆ, ਜਿਹੜੇ ਜਿਹੜੇ ਪਾਉਂਦੀ ਐ ਸਵਾਲ ਜ਼ਿੰਦਗੀ।
ਅੱਜ ਸਾਡੀ ਟੀਮ ਫਤਿਹਗੜ੍ਹ ਚੂੜੀਆਂ ਏਰੀਆ ਦੇ ਵਿੱਚ ਜਾ ਰਹੀ ਆ, ਜਿੱਥੇ ਅਸੀਂ ਪੱਕਿਆ ਰਾਸ਼ਨ ਔਰ ਜੋ ਘਰ ਦਾ ਜ਼ਰੂਰੀ ਸਮਾਨ ਹੁੰਦਾ, ਖੰਡ ਵਗੈਰਾ, ਜੋ ਵੀ ਪੱਤੀ, ਜੋ ਵੀ ਸਮਾਨ ਸਾਰਾ, ਔਰ ਤਰਪਾਲਾਂ, ਮੈਡੀਸਨਸ ਔਰ ਪਾਣੀ ਲੈ ਕੇ ਜਾ ਰਹੀ ਟੀਮ ਆਪਣੀ। ਔਰ ਇਸ ਤੋਂ ਇਲਾਵਾ ਪਹਿਲਾਂ ਅਸੀਂ ਢਿਲਵਾਂ ਏਰੀਆ ਦੇ ਵਿੱਚ ਵਿਜ਼ਿਟ ਕਰ ਚੁੱਕੇ ਹਾਂ ਔਰ ਬਾਊਪੁਰ ਮੰਡ ਏਰੀਆ ਔਰ ਅਜਨਾਲੇ ਜਾ ਚੁੱਕੇ ਹਾਂ ਔਰ ਡੇਰਾ ਬਾਬਾ ਨਾਨਕ ਦੇ ਏਰੀਆ ਸਾਰਾ ਲਗਭਗ ਹੋ ਗਿਆ ਹੈ।
ਮੈਂ ਸਰਪੰਚ ਪਿੰਡ ਖੋਜੇਵਾਲ ਸਿਮਰਨਜੀਤ ਸਿੰਘ ਜੋਸ਼। ਅਸੀਂ ਸਾਡੇ ਪਿੰਡ ਦਾ ਓਪਨ ਡੋਰ ਚਰਚ ਪਿੰਡ ਖੋਜੇਵਾਲਾ, ਅਸੀਂ ਸਾਡੇ ਪਾਸਟਰ ਸਾਹਿਬ ਹਰਪ੍ਰੀਤ ਦਿਓਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜੋ ਹੜ੍ਹ ਪੀੜਤ ਤੇ ਜੋ ਪੰਜਾਬ ਤੇ ਜੋ ਇੰਨਾ ਭਾਰਾ ਸਮਾਂ ਆਇਆ ਹੈ, ਜੋ ਮਾੜਾ ਸਮਾਂ ਆਇਆ ਹੈ, ਉਹ ਇਹ ਸੇਵਾ ਕਰ ਰਹੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਾਸਟਰ ਸਾਹਿਬ ਜੀ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ, ਜੋ ਹੜ੍ਹ ਪੀੜਤਾਂ ਦੇ ਲਈ ਇਹ ਸਮਾਨ ਲੈ ਕੇ ਜਾ ਰਹੇ ਆ। ਜੋ ਵੀ ਰਾਸ਼ਨ, ਜਿਸ ਚੀਜ਼ਾਂ ਜਿੱਦਾਂ ਜਿਹੜਾ ਵੀ ਸਮਾਨ ਆ, ਉੱਥੇ ਜ਼ਰੂਰਤ ਆ ਚੀਜ਼ਾਂ ਦੀ, ਇਹ ਲੈ ਕੇ ਜਾ ਰਹੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।